ਜਿੱਦਾਂ ਕਿ ਮੈਂ ਤੁਹਾਡੇ ਸਾਹਮਣੇ ਅਵੇਅਰਨੈਸ ਦੀਆਂ ਵੀਡੀਓਜ਼ ਲਿਆਉਂਦੀ ਆ, ਠੀਕ ਆ, ਕੁਝ ਆਪਣੇ ਲਾਈਫ ਦੇ ਰਿਲੇਟਡ, ਕੁਝ ਜੋ ਮੇਰੇ ਨਾਲ ਐਕਸਪੀਰੀਅੰਸ ਹੋਏ ਹਨਾ। ਗੋਡ ਨੋਜ਼, ਲੋਕੀ ਕਹਿਣਗੇ ਵੀ ਖਰੇ ਝੂਠ ਬੋਲਦੀ ਆ, ਮੇਰਾ ਰੱਬ ਜਾਣਦਾ, ਠੀਕ ਆ। ਸੋ ਮੈਨੂੰ ਕਿਸੇ ਨੂੰ ਪ੍ਰੂਫ ਕਰਨ ਦੀ ਲੋੜ ਨਹੀਂ। ਤੇ ਕੱਲ ਜਿੱਦਾਂ ਮੇਰਾ ਬਰਥਡੇ ਆ, ਤੇ ਫਿਰ ਕੱਲ ਨੂੰ ਮੇਰੇ ਤੋਂ ਬੋਲ ਕੇ ਵੀਡੀਓ ਪੈਣੀ ਨਹੀਂ ਕੋਈ ਵੀ ਅਵੇਅਰਨੈਸ ਦੀ। ਜਦੋਂ ਮੇਰੇ ਜਦੋਂ ਮੈਨੂੰ ਹੁੰਦਾ ਹੈ ਕਿ ਮੈਂ ਵੀਡੀਓ ਪਾਉਣੀ, ਮੈਂ ਉਦੋਂ ਹੀ ਪਾ ਸਕਦੀ ਆ। ਹੁਣ ਇੱਥੇ ਕਈਆਂ ਨੇ ਜਿਹੜੇ ਸਟਾਕਰ ਆ ਮੇਰੇ ਸਟਾਕਰ, ਉਹਨਾਂ ਨੇ ਆ ਕੇ ਕਹਿਣਾ ਇਹ ਤਾਂ ਜਾਣਬੁੱਝ ਕੇ ਵਿਊ ਫੇਮ ਲੈਣ ਦੀ ਮਾਰੀ ਆਪਣਾ ਬਰਥਡੇ ਦੱਸਦੀ ਕਿ ਇਹਨੂੰ ਕੋਈ ਵਿਸ਼ ਕਰੂਗਾ। Fuck off, get lost from my I D. I don't give a zero fuck to you guys, ਠੀਕ ਹੈ। ਸੋ ਕਿਉਂਕਿ ਮੈਨੂੰ ਨਾ ਸਵੇਰੇ ਸ਼ਾਮ ਸਟਾਕ ਕਰਨ ਵਾਲੇ ਬਹੁਤ ਆ। ਤੇ ਹੁਣ ਮੈਂ ਇੱਥੇ ਇਹ ਗੱਲ ਕਰਨ ਲੱਗੀ ਆ, ਜਿਨ੍ਹਾਂ ਦੇ ਪਾਰਟਨਰ ਸਭ ਕੁਝ ਜਾਣਦੇ ਹੁੰਦੇ ਆ ਕਿ ਮੇਰੀ ਜਨਾਨੀ ਦੇ ਪਿੱਛੇ ਕੋਈ ਬॉयਫ੍ਰੈਂਡ ਰਿਹਾ ਸੀ। ਦੇਖੋ, ਪਾਸਟ ਹਰੇਕ ਦਾ ਹੁੰਦਾ ਆ, ਕੁੜੀਆਂ ਦਾ ਵੀ ਹੁੰਦਾ, ਮੁੰਡਿਆਂ ਦਾ, ਪਰ ਮੁੰਡੇ ਕੀ ਕਰਦੇ ਆ, ਕੁੜੀ ਦਾ ਕੋਈ ਨਹੀਂ ਹੋਣਾ ਚਾਹੀਦਾ, ਸਾਡੀਆਂ ਭਾਵੇਂ ਪੰਦਰਾਂ ਵੀਹ ਰਹੀਆਂ ਹੋਣ। ਤੇ ਜਿਨ੍ਹਾਂ ਪੰਦਰਾਂ ਵੀਹ ਨਾਲ ਤੁਸੀਂ ਰਹੇ ਆ, ਉਹ ਵੀ ਕਾਂ ਕੁੜੀਆਂ ਸੀਗੀਆਂ ਜਿਨ੍ਹਾਂ ਨੇ ਕਿਸੇ ਹੋਰ ਦੀ ਲਾਈਫ 'ਚ ਜਾਣਾ। ਇਹ ਕਿਉਂ ਨਹੀਂ ਸਮਝ ਲੱਗਦੀ? ਠੀਕ ਆ, ਪਾਸਟ ਹਰੇਕ ਦਾ ਹੁੰਦਾ। ਜੇ ਤੁਹਾਡੇ ਬੰਦੇ ਨੂੰ ਜਾਂ ਕਿਸੇ ਨੂੰ ਵੀ ਪਤਾ, ਜੇ ਉਹ ਫਿਰ ਵੀ ਆ ਰਿਹਾ ਤੁਹਾਡੀ ਲਾਈਫ ਦੇ ਵਿੱਚ, ਫਿਰ ਵੀ ਭਾਈ ਉਹ ਸਭ ਕੁਝ ਜਾਣ ਜਾਣਦਾ ਹੀ ਆ ਰਿਹਾ ਨਾ, ਉਹਨੂੰ ਸਭ ਕੁਝ ਪਤਾ ਹੈ ਆਲਰੇਡੀ। ਪਰ ਫਿਰ ਵੀ ਜੋ ਕੱਲ੍ਹ ਨੂੰ ਤੁਹਾਨੂੰ ਮਿਹਣੇ ਮਿਹਣੇ ਜੇ ਮਾਰੇ ਪਿਛਲੀਆਂ ਗੱਲਾਂ ਦੇ, ਇੱਧਰ ਉੱਧਰ ਦੇ, ਉਹ ਗੱਲਾਂ ਤਾਂ ਚੰਗੀਆਂ ਨਹੀਂ ਨਾ। ਤੇ ਜਾਂ ਜੇ ਤੁਹਾਡਾ ਪਾਰਟਨਰ, ਇੱਕ ਗੱਲ ਹੋਰ, ਤੁਹਾਨੂੰ ਤੁਹਾਡੇ ਨਾਲ ਇੰਟੀਮੇਟ ਹੋਣ ਟਾਈਮ ਤੁਹਾਨੂੰ ਆਹ ਗੱਲਾਂ ਕਹਿੰਦਾ ਨਾ, ਫਿਰ ਉਹਨੂੰ ਚੇਤਾ ਆਉਂਦਾ ਪਿਛਲੀਆਂ ਗੱਲਾਂ ਦਾ। ਜੇ ਤੁਹਾਨੂੰ ਇਹ ਗੱਲ ਕਹਿੰਦਾ ਆ, ਤੁਸੀਂ ਗਏ ਆਪਣਾ ਟਾਈਮ ਸਪੈਂਡ ਕਰਨ, ਤੇ ਤੁਹਾਨੂੰ ਕਹਿੰਦਾ ਆਪਣੇ ਪਿਛਲੇ ਜਿੰਨੇ ਵੀ ਬੰਦੇ ਉਹਨਾਂ ਦਾ ਨਾਂ ਲੈ, ਮੈਂ ਤਾਂ ਫਿਰ ਪਲੇਜਰ ਚ ਆਉਂਗਾ, ਮੈਨੂੰ ਤਾਂ ਫੀਲਿੰਗਾਂ ਆਉਂਦੀਆਂ ਚੱਕਵੀਆਂ। ਬਾਰ-ਬਾਰ ਇਨਸਿਸਟ ਇਨਸਿਸਟ ਕਰਦਾ ਆ, ਤੇ ਫਿਰ ਤੁਸੀਂ ਲੈਂਦੇ ਹੋ, ਤੇ ਬਾਅਦ ਵਿੱਚ ਘਸੁੰਨ ਦੇ ਦੇ ਕੇ ਰੋਂਦਾ ਆ। ਮਾਰੇ ਥੱਪੜ ਇੱਕ ਘੁਮਾ ਕੇ ਵੀ ਇਹ ਕੀ ਸੀ ਇਹ? ਇਹਨੂੰ ਕਹਿੰਦੇ ਆ ਮੈਂਟਲੀ ਸਿੱਕ ਬੰਦਾ, ਠੀਕ ਆ। ਸ਼ਕਲ ਤੇ ਨਾ ਜਾਇਆ ਕਰੋ ਬੰਦੇ ਦੀ ਦੇ, ਸ਼ਕਲ ਕੁਛ ਨਹੀਂ ਕਹਿੰਦੀ, ਸ਼ਕਲ ਨੂੰ ਕੀ ਚੱਟਣਾ, ਜਿੰਨਾ ਮਰਜ਼ੀ ਸੁਨੱਖਾ ਹੋਵੇ ਬੰਦਾ। ਸੁਨੱਖੇ ਕਾਹਦੇ ਇਹ? ਇਹਨਾਂ ਦੀ ਪਰਵਰਿਸ਼ ਹੀ ਮੈਂਟਲੀ ਐਦਾਂ ਦੀ ਹੋਈ ਹੈ, ਇਹਨਾਂ ਨੇ ਆਪਣੇ ਘਰ 'ਚ ਇਦਾਂ ਦਾ ਚਿੱਕੜ ਦੇਖਿਆ ਆ, ਠੀਕ ਆ। ਸ਼ਾਇਦ ਇਹਨਾਂ ਦਾ ਮਾਂ ਪਿਓ ਇਦਾਂ ਦਾ ਹਰਕਤ ਕਰਦੇ ਹੋਣੇ ਆ, ਈ ਯੱਕ। ਤੇ ਉਹ ਤੁਹਾਨੂੰ ਇਨਸਿਸਟ ਕਰਦਾ ਕਿ ਆਪਣੇ ਬॉयਫ੍ਰੈਂਡ ਦੇ ਨਾਲ ਹੈ, ਮੁੜ ਕੇ ਰੋਂਦਾ ਬੈਠ ਕੇ ਕਿ ਯਾਰ ਤੂੰ ਕਾਹਦੇ ਲੈ, ਮੈਂ ਤਾਂ ਤੈਨੂੰ ਉੱਦੇ ਕੋਈ ਓ ਕਿਉਂ ਕਿਆ ਹੀ ਕਿਉਂ ਸੀਗਾ, ਵਾਈ? ਫਿਰ ਦੂਸਰੀ ਗੱਲ, ਪ੍ਰੈਗਨੈਂਸੀ। ਜਨਾਨੀ ਇੱਕ ਪ੍ਰੈਗਨੈਂਸੀ ਚ ਡਾਕਟਰ ਉਹਨੂੰ ਕਹਿੰਦਾ ਹੈ ਕਿ ਤੂੰ ਇੰਟੀਮੇਟ ਨਹੀਂ ਕਰਨਾ। ਕੰਡੀਸ਼ਨਸ ਹੁੰਦੀਆਂ ਹਰ ਲੇਡੀ ਦੀਆਂ, ਕਈ ਕਰਦੇ ਹੀ ਰਹਿੰਦੇ end end of the pregnancy, ਹਨਾ। ਤੇ ਜੇ ਜਨਾਨੀ ਦਾ ਮਨ ਨਹੀਂ ਹੈ, ਕਿਉਂਕਿ ਉਹਦੇ ਮੂਡ ਸਵਿੰਗ ਵੀ ਹੁੰਦੇ ਹੁੰਦੇ ਆ, ਜਦੋਂ ਮਨਾ ਕਰ ਦਿੰਦੀ ਆ ਵੀ ਨਹੀਂ ਯਾਰ ਮੈਂ ਨਹੀਂ ਕਰਨਾ ਕੁਝ ਵੀ, ਤੇ ਬੰਦਾ ਮੋਹਰੇ ਪੰਜਾਹ ਡਾਲਰ ਸਿੱਟ ਰਿਹਾ, ਹੁਣ ਕਰੇਂਗੀ? ਤੇ ਜਨਾਨੀ ਕਹਿੰਦੀ ਮੈਨੂੰ ਨਹੀਂ ਲੋੜ। ਪੰਜਾਹ ਹੋਰ ਸਿੱਟ ਰਿਹਾ, ਲੈ ਫੜ ਸੌ ਡਾਲਰ, ਹੁਣ ਕਰੇਂਗੀ ਪ੍ਰੈਗਨੈਂਸੀ 'ਚ? ਨਾ ਕੀ ਗੱਲ, ਜਨਾਨੀ ਨੂੰ ਗਸਤੀ ਲਿਆ ਵਿਆ? ਐਦਾਂ ਤਾਂ ਉਹ ਜਿਹੜੀਆਂ ਬਾਹਰ ਐਸਕੋਰਟ 'ਚ ਬੈਠੀਆਂ ਉਹ ਵੀ ਨਹੀਂ ਲੈਂਦੀਆਂ ਹੋਣੀਆਂ। ਉੱਥੇ ਵੀ ਤੁਸੀਂ ਰਿਸੈਪਸ਼ਨ ਤੇ ਪੇ ਕਰਦੇ ਹੋਣੇ card wise, I think so, ਇਦਾਂ ਹੀ ਹੋਣੀ ਆ। ਅਗਲੀਆਂ ਫਿਰ ਵੀ ਢੂਆ ਨਹੀਂ ਮਾਰਦੀਆਂ ਤੁਹਾਡਾ ਪੰਜ ਮਿੰਟ 'ਚ। ਤੇ ਫਿਰ ਤੁਸੀਂ ਆਪਣੀ ਹੀ ਜਨਾਨੀ ਨਾਲ ਜਿਹਨਾਂ ਸਾਰੀ ਜ਼ਿੰਦਗੀ ਕੱਟਣੀ ਹੁੰਦੀ ਆ, ਉਹਨੂੰ ਹੀ ਤੁਸੀਂ ਡਾਲਰ ਦੇ ਕੇ ਤੇ ਉਹ ਉਹਨੂੰ ਤੁਸੀਂ ਪ੍ਰੋਸਟੀਟਿਊਟ ਸਮਝਿਆ ਆ। ਚੁਗਲੀਆਂ ਕਰਨੀਆਂ ਬਾਹਰ ਜਾ ਕੇ ਆਪਣੀ ਬੰਦੀ ਦੀਆਂ, ਠੀਕ ਆ ਨਾ? ਇਹ ਇਦਾਂ ਦੇ ਬੰਦੇ ਹੁੰਦੇ ਆ। ਹੋਰ ਦੱਸਦੀ ਆ, ਇਹ ਜਿਹੜੇ ਵਿਚੋਲੇ ਆਉਂਦੇ ਆ ਨਾ ਤੁਹਾਡੇ ਕੋਲ, ਇਹਨਾਂ ਨੂੰ ਨਹੀਂ ਪਤਾ ਹੁੰਦਾ ਕੁਝ ਵੀ ਤੁਹਾਡੇ ਆਪਸੀ ਕੀ ਚੱਲੀ ਜਾਂਦਾ। ਇਹਨਾਂ ਦਾ ਇੱਕੋ ਇਲਾਜ ਆ, ਜਿਹੜਾ ਆ ਕੇ ਨਾ ਹਾਮੀ ਭਰਦਾ ਅਗਲੇ ਬੰਦੇ ਦੀ, ਪੁੱਠਾ ਲੰਮਾ ਪਾ ਲਓ ਉਹਦੇ ਸਿਰ ਦੇ, ਦੈੜ ਤੇ ਦੈੜ, ਦੈੜ ਤੇ ਦੈੜ, ਠੀਕ ਆ? ਪੁੱਠਾ ਲੰਮਾ ਪਾ ਲਓ। ਤੂੰ ਕੀ ਕਰਨਾ ਆ? ਤੈਨੂੰ ਕਿਹਨੇ ਬੁਲਾਇਆ? ਠੀਕ ਆ ਨਾ? ਇਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ। ਅਸੀਂ ਜੀ ਸਮਝੌਤਾ ਕਰਾਉਣ ਆਏ ਆ। ਉਹ ਤੁਹਾਨੂੰ ਪਤਾ ਹੈਗਾ ਵੀ ਗੱਲ ਵਿੱਚ ਹੁੰਦੀ ਕੀ ਪਈ ਆ? ਜਿਹਦਾ ਸਮਝੌਤਾ ਕਰਾਉਣਾ ਅਗਲਾ ਪਤਾ ਹੈਗਾ ਕਿੱਦਾਂ ਦਾ ਹੈਗਾ। ਸੋ ਇਹ ਚੀਜ਼ਾਂ ਮੈਟਰ ਕਰਦੀਆਂ ਆ। ਐਦਾਂ ਤੁਹਾਨੂੰ ਪਿਸਡ ਆਫ ਕੀਤਾ ਜਾਂਦਾ ਆ। ਫਿਰ ਕਹਿੰਦੇ ਜਨਾਨੀ ਕਲੇਸ਼ ਕਰਦੀ ਐ, ਤਾਂ ਫਿਰ ਕੀ ਕਰੇ? ਤੁਹਾਡੀ ਆਰਤੀ ਕਰੇ, ਤੁਹਾਨੂੰ ਸ਼ੋਨਾ ਮੋਨਾ ਬੁੱਗਾ ਸ਼ੋਨਾ ਕਰੇ, ਤੁਹਾਨੂੰ ਜੋ ਵੀ ਸ਼ੋਨਾ ਮੋਨਾ ਜਾਦੂ ਟੋਨਾ ਜੋ ਵੀ ਤੁਸੀਂ ਹੁੰਦੇ ਹੋ, ਤੁਹਾਨੂੰ ਹੋਰ ਪੈਂਪਰਿੰਗ ਕਰੇ, ਹਨਾ? ਤੁਸੀਂ ਜੋ ਮਰਜ਼ੀ ਆਪਣਾ ਗੰਦ ਗੂੰ ਖਿਲਾਰੀ ਚੱਲੋ। ਇਦਾਂ ਹੀ ਹੁੰਦੀ ਹੈ ਨਾ। ਅੱਜ ਜ਼ਿਆਦਾ ਹੀ ਹੋ ਗਿਆ ਕੁਝ ਤੇ, ਪਰ ਨਹੀਂ, ਇਹ ਸੱਚ ਆ, ਇਹ ਬਿਲਕੁਲ ਸੱਚ ਆ। ਕਈਆਂ ਦੇ ਪਾਰਟਨਰ ਇਦਾਂ ਕਰਦੇ ਆ, ਆਪਣੀਆਂ ਜਨਾਨੀਆਂ ਨੂੰ ਹੀ ਗਸਤੀ ਮੰਨ ਕੇ ਚੱਲਦੇ ਆ। ਫਿਰ ਕਹਿੰਦੇ ਅਸੀਂ ਜੇ ਕਲੇਸ਼ ਕਰਦੀਆਂ। ਜੋ ਤੁਸੀਂ ਉਹਨਾਂ ਨੂੰ ਮਹੀਨਾ ਮਹੀਨਾ ਜਿਹੜਾ ਉਹਨਾਂ ਦੇ ਅੰਦਰ ਤੁਸੀਂ ਜ਼ਹਿਰ ਭਰੀ ਜਾ ਰਹੇ ਹੋ, ਇੱਕ ਦਿਨ ਤਾਂ ਉਹ ਜਵਾਲਾਮੁਖੀ ਬਣ ਕੇ ਨਿਕਲੇਗਾ ਹੀ। ਫਿਰ ਹਾਂ, ਇੱਕ ਗੱਲ ਹੋਰ ਸੁਣੋ, ਆਪਣਾ ਬੱਚਾ ਹੀ ਕਰਕੇ ਉਹਨੂੰ ਪ੍ਰੈਗਨੈਂਟ ਕਰਕੇ ਉਹਨੂੰ ਹੀ ਜਾ ਕੇ ਪੁੱਛਣਗੇ ਇਹ ਮੇਰਾ ਹੀ ਆ ਨਾ? ਜਦੋਂ ਕਰਦਾ ਸੀ ਉਦੋਂ ਤੇਰਾ ਨਹੀਂ ਸੀ? ਹੂੰ ਜਦੋਂ ਕਰਦੇ ਹੁੰਨੇ ਆ ਉਦੋਂ ਉਦੋਂ ਨਹੀਂ ਪਤਾ ਹੁੰਦਾ ਕਿ ਤੁਹਾਡਾ ਹੈ ਕਿ ਕਿਸੇ ਹੋਰ ਦਾ ਉੱਪਰੋਂ ਟਪਕ ਗਿਆ। ਇਦਾਂ ਦੇ ਲੱਛਣ ਕਰਦੇ ਆ ਇਹ, ਇਦਾਂ ਦਾ ਕੰਮ ਕਰਦੇ ਇਹ ਪਾਰਟਨਰ ਕਈਆਂ ਦੇ, ਠੀਕ ਆ? ਹੁਣ ਉਹ ਪੁੱਛਦੇ ਆ, ਮੇਰੇ ਵਰਗੀ ਹੋਵੇ ਮੈਂ ਤਾਂ ਸਿਰ ਪਾੜ ਦੂੰ, ਮੈਂ ਤਾਂ ਘੁਮਾ ਘੁਮਾ ਭਾਂਡੇ ਮਾਰੂੰਗੀ। ਸੀਰੀਅਸਲੀ, ਇਦਾਂ ਦਾ ਬੰਦਾ ਮੈਨੂੰ ਟੱਕਰਿਆ ਟੱਕਰਿਆ।
ਉੱਪਰ ਦੀ ਵਗਾ ਵਗਾ ਭਾਂਡੇ ਆਉਂਦੇ ਸੀ ਇਦਾਂ। ਪਤਾ ਕੀ ਗੱਲ ਹੈ, ਤੁਸੀਂ ਇਹੋ ਜਿਹੇ ਗੰਦੇ ਕੁਐਸਚਨ ਆਪਣੀ ਜਨਾਨੀ ਨੂੰ ਕਰੋਗੇ, ਫਿਰ ਤੁਸੀਂ ਕੀ ਐਕਸਪੈਕਟ ਕਰ ਰਹੇ ਹੋ? ਕੀ ਐਕਸਪੈਕਟ ਕਰ ਰਹੇ ਹੋ? ਆ ਸਾਰਾ ਕੁਝ ਜੋ ਤੁਹਾਨੂੰ ਹੁਣ ਤੱਕ ਮੈਂ ਦੱਸਿਆ ਨਾ, ਇਹ ਮੇਰੇ ਨਾਲ ਹੋਇਆ। ਫਿਰ ਕਹਿੰਦੇ ਜਨਾਨੀ ਐਟੀਟਿਊਡ ਰੱਖਦੀ ਆ, ਜਨਾਨੀ ਫਰਸਟ੍ਰੇਟ ਰਹਿੰਦੀ, ਜਨਾਨੀ ਐ ਅੱਖਾਂ ਅੱਖਾਂ ਕੱਢ ਕੱਢ ਕੇ ਦੇਖਦੀ ਆ। ਜਨਾਨੀ ਦੁਰਗਾ ਬਣਦੀ ਉਦੋਂ ਹੀ ਆ ਜਦੋਂ ਤੁਸੀਂ ਉਹਨੂੰ ਬਣਾਉਂਦੇ ਹੋ, ਜਦੋਂ ਤੁਸੀਂ ਨਾ ਇਹੋ ਜਿਹੀਆਂ ਹਰਕਤਾਂ ਕਰਦੇ ਹੋ, ਫਿਰ ਜਨਾਨੀ ਦਾ ਬਿਹੇਵੀਅਰ ਚੇਂਜ ਹੁੰਦਾ। ਔਰ ਮੈਂ ਤਾਂ ਹੁਣ ਨੂੰ ਇੰਨੀ ਕੁ ਜ਼ਿਆਦਾ ਚੇਂਜ ਹੋ ਚੁੱਕੀ ਆ ਨਾ, ਮੈਂ ਤਾਂ ਛੱਡੂ ਨਹੀਂ ਜਿਹੋ ਜਿਹੀਆਂ ਮੇਰੇ ਨਾਲ ਹਰਕਤਾਂ ਕੀਤੀਆਂ ਗਈਆਂ। ਬਟ ਟੱਚਵੁੱਡ, ਮੇਰਾ ਘਰ ਵਾਲਾ ਬੜਾ ਚੰਗਾ ਸੀ, ਉਹਨੇ ਨਹੀਂ ਕੀਤੀਆਂ ਸੀ, ਉਹਨੇ ਰਿਸਪੈਕਟ ਕੀਤੀ। ਥੋੜਾ ਸੈਲਫਿਸ਼ ਸੀ, ਜੋ ਵੀ ਹੋਇਆ ਸਟੋਰੀ ਆਪਣੀ ਚ ਦੱਸੂਗੀ। ਉਹਨੇ ਥੋੜੀ ਸੈਲਫਿਸ਼ਨੈਸ ਦਿਖਾਈ, ਬਟ ਕਦੇ ਵੀ ਗੰਦੀ ਵਰਡਿੰਗ ਮੇਰੇ ਪ੍ਰਤੀ ਯੂਜ਼ ਨਹੀਂ ਕੀਤੀ, ਨਹੀਂ ਕੀਤੀ ਗਈ, ਕਿਉਂਕਿ ਉਹਦੀ ਪਰਵਰਿਸ਼ ਦੱਸਦੀ ਸੀ। ਜਿੱਦਾਂ ਮਰਜ਼ੀ ਸੀ, ਉਹਦੇ ਘਰਦਿਆਂ ਨੇ ਉਹਨੂੰ ਇੱਜ਼ਤ ਕਰਨੀ ਸਿਖਾਈ ਸੀ, ਇੱਕ ਜਨਾਨੀ ਦੀ ਬੇਇੱਜ਼ਤੀ ਕਰਨੀ ਨਹੀਂ ਸੀ ਸਿਖਾਈ। ਸੋ ਇਹ ਚੀਜ਼ਾਂ ਹੋਰ ਵੀ ਭੈਣਾਂ ਨਾਲ ਹੋਣ ਡਈਆਂ ਆ। ਸ਼ਿਟ ਬੰਦੇ ਟੱਕਰੇ ਹੋਏ ਆ ਕਈ ਕਿ ਐਦਾਂ ਦੀਆਂ ਹਰਕਤਾਂ ਕਰਦੇ ਆ, ਠੀਕ ਆ। ਫੇਰ ਪਤਾ ਕੀ ਕਹਿੰਦੇ ਆ? ਹਾਂ, ਹੋਰ ਸੁਣੋ, ਤੂੰ ਨਾ ਮੇਰੇ ਤੋਂ ਬੱਚਾ ਧੱਕੇ ਨਾਲ ਲਿਆ। ਇਹ ਵੀ ਮੈਨੂੰ ਦੱਸਿਓ ਜਰਾ ਕਿ ਜਨਾਨੀ ਬੰਦੇ ਤੋਂ ਬੱਚਾ ਧੱਕੇ ਨਾਲ ਕਿੱਦਾਂ ਲੈਂਦੀ ਆ? ਮੈਨੂੰ ਅੱਜ ਤੱਕ ਇਹ ਸਮਝ ਹੀ ਨਹੀਂ ਆਈ ਹੈਗੀ ਕਿ ਧੱਕੇ ਨਾਲ ਲਿਆ ਕਿੱਦਾਂ ਜਾਂਦਾ ਆ। ਇਹਨਾਂ ਦਾ ਇੰਜਣ ਗਰਮ ਕਰਨ ਨੂੰ ਤਾਂ ਅੱਧਾ ਪੌਣਾ ਘੰਟਾ ਘੰਟਾ ਲੱਗ ਜਾਂਦਾ ਆ। ਜਨਾਨੀ ਬੱਚਾ ਧੱਕੇ ਨਾਲ ਕਿੱਦਾਂ ਲੈ ਲੂਗੀ? ਮੈਨੂੰ ਸਮਝ ਨਹੀਂ ਲੱਗਣ ਡਈ। ਆ ਜਿਹੜੀ ਮੈਂ ਗੱਲ ਪਹਿਲਾਂ ਕਹੀ, ਇਹ ਸਾਰਿਆਂ ਤੇ ਅਪਲਾਈ ਨਹੀਂ ਕਰ ਰਹੀ ਮੈਂ, ਕੁਛ ਕੁਛ ਜਨਾਨੀ ਕਿੱਦਾਂ, ਅੱਜ ਤੱਕ ਮੇਰੇ ਪੱਲੇ ਨਹੀਂ ਪਈ ਇਹ ਗੱਲ ਕਿ ਧੱਕੇ ਨਾਲ ਕਿੱਦਾਂ ਲੈ ਹੋ ਜਾਂਦਾ, ਠੀਕ ਆ। ਇੱਕ ਛਲਾਰੂ ਜਿਹਾ ਵੀ ਆਇਆ ਸੀ ਮੈਨੂੰ ਮੈਸੇਜ ਕਰਨ, ਉਹ ਕੈਨੇਡਾ ਤੋਂ ਆਇਆ ਸੀ, ਛੜੱਪੇ ਮਾਰਦਾ ਮਾਰਦਾ ਆ ਕੇ ਮੇਰੇ ਕਮੈਂਟਾਂ 'ਚ ਲਿਖਦਾ ਪਿਆ, ਤੂੰ ਆਪਣੀ ਬॉयਫ੍ਰੈਂਡ ਤੋਂ ਬੱਚਾ ਧੱਕੇ ਨਾਲ ਲਿਆ। ਮੈਨੂੰ ਪੁੱਛਣ ਵਾਲਾ ਹੋਵੇ, ਤੂੰ ਤੇਰੀ ਜਨਾਨੀ ਨੇ ਤੇਰੇ ਤੋਂ ਧੱਕੇ ਨਾਲ ਲਿਆ ਸੀ? ਜੇ ਲਿਆ ਸੀ ਤਾਂ ਦੱਸੀ ਜ਼ਰੂਰ ਕਿ ਕਿੱਦਾਂ ਲਿਆ ਸੀ, ਜਦ ਤੈਨੂੰ ਪੁੱਛ ਕੇ ਕਰਨਾ ਸੀਗਾ। ਇਦਾਂ ਦੀ ਬੇਵਕੂਫ ਜਨਤਾ ਆ। ਦੇਖੋ, ਇਦਾਂ ਦੇ ਜਿਹੜੇ ਬੰਦੇ ਆ ਨਾ, ਇਹ ਸਿੰਪਥੀਆਂ ਬਟੋਰਨ ਵਾਸਤੇ ਕਿਤੇ ਦੀ ਕਿਤੇ ਪਹੁੰਚ ਜਾਂਦੇ ਆ ਕਿ ਅਸੀਂ ਇਨੋਸੈਂਟ ਬਣੀਏ ਲੋਕਾਂ ਮੂਹਰੇ ਜਾ ਕੇ, ਹਾਏ ਅਸੀਂ ਤਾਂ ਬੜੇ ਦੁਖੀ ਆ, ਹਾਏ ਸਾਡੇ ਨਾਲ ਤਾਂ ਆਹ ਹੋ ਗਿਆ, ਹਾਏ ਸਾਡੀ ਜਨਾਨੀ ਤਾਂ ਕਲੇਸ਼ਨ ਬੜੀ ਸੀ, ਹਾਏ ਸਾਡਾ ਤਾਂ ਐ ਹੋ ਗਿਆ। ਐਡੇ ਗੰਦੇ ਆ ਨਾ ਇਹ, ਇੰਨੇ ਇਨੋਸੈਂਟ ਬਣਦੇ ਆ, ਜਦ ਕਿ ਇਹਨਾਂ ਨੇ ਖੁਦ ਇਹੋ ਜਿਹੇ ਲੱਛਣ ਕੀਤੇ ਹੁੰਦੇ ਆ। ਦੇਖ ਲਓ ਕਿੰਨੇ ਗੰਦੇ ਲੱਛਣ ਕਰਦੇ ਆ ਇਹ।
ਮਤਲਬ ਬਣਦਾ ਜਦੋਂ ਤੁਸੀਂ ਕਿਸੇ ਨਾਲ ਫਰਦਰ ਲਾਈਫ 'ਚ ਚਲੇ ਗਏ, ਪਿਛਲੇ ਬੰਦਿਆਂ ਦਾ ਨਾਂ ਲੈਣ ਦਾ? ਜਾਂ ਤਾਂ ਆਉਂਦੇ ਨਾ ਫਿਰ ਲਾਈਫ 'ਚ, ਮਰਨ ਆਏ ਸੀਗੇ, ਕੀ ਕਰਨ ਆਏ ਸੀ? ਹੈਂ? ਆਪਣੀ ਜਨਾਨੀ ਮੂਹਰੇ ਪੈਸੇ ਸਿੱਟਣੇ ਸੈਕਸ ਕਰਨ ਵਾਸਤੇ, ਉਹਨੂੰ ਪ੍ਰਵੋਕ ਕਰਨਾ, ਇਹੋ ਜਿਹੀਆਂ ਹਰਕਤਾਂ। ਦੇਖ ਲਓ ਜੀ, ਆ ਅੱਜ ਕੱਲ ਦੇ ਰਿਲੇਸ਼ਨਸ਼ਿਪ ਆ। ਫਿਰ ਕਹਿੰਦੇ ਜਨਾਨੀ ਮਾੜੀ, ਫਿਰ ਕਹਿੰਦੇ ਜਨਾਨੀ ਕਲੇਸ਼ਣ। ਇਹ ਜੁੱਤੀ ਲਾ।